ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤੋਕੜ ਗੱਬਣ ਤੇ ਇੱਕ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਕੱਲੀ ਤੋਕੜ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮਨਜੀਤ ਸਿੰਘ ਜੀ, ਪਿੰਡ ਘੁਣਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣਾ ਧੌਲਾ ਪੈ ਜਾਂਦਾ ਜੀ, ਢਿੱਲਵਾਂ ਪੈ ਜਾਂਦਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
99178 44114।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੀ ਤੋਕੜ ਗੱਬਣ ਤੋਂ ਸ਼ੁਰੂ ਕਰ ਦਈਏ ਬਾਈ।
ਹਾਂਜੀ।
ਕਿਹੜਾ ਸੂਆ ਬਾਈ ਸੂੰਦੀ ਆ ਇਹ?
ਆਹੀ?
ਹਾਂਜੀ।
ਇਹ 2.5 ਮਹੀਨਿਆਂ ਦੀ ਗੱਭਣ ਆ, ਤੀਜੇ ਸੂਏ ਦੀ।
ਤੀਜੇ ਸੂਏ ਲਈ।
ਤੇ 12 ਕਿਲੋ ਦੁੱਧ ਆ ਜੀ।
ਠੀਕ ਹੈ ਬਾਈ।
ਪੂਰੀ ਠੰਡੀ ਸੀਲ, ਕਿੰਨੀ ਕਹਿ ਦੋ ਉਨੀ।
ਤੇ ਆਪਣੀ ਤਸੱਲੀ ਕਰਾਈ ਵੀ ਹੈ ਚੈੱਕ ਦੀ?
ਆਪਣੀ ਤਸੱਲੀ ਕਰਾਈ ਹੋਈ ਆ, ਬੰਦਾ ਆਵੇ ਆਪਦੀ ਕਰਾ ਕੇ ਲੈ ਜੇ।
ਕੋਈ ਵੀਰ ਆਉਂਦਾ। ਠੀਕ ਹੈ, ਕਿਉਂਕਿ ਬਾਈ ਹੱਕ ਵੀ ਹੈ ਤੁਹਾਡਾ, ਤੁਸੀਂ ਆਇਓ ਤਸੱਲੀ ਕਰਵਾ ਕੇ ਡਾਕਟਰ ਤੋਂ ਨਾਲ ਲਿਆਇਓ, ਭਾਵੇਂ ਡਾਕਟਰ ਇੱਥੋਂ ਸੱਦ ਲਓ, ਤਸੱਲੀ ਕਰਵਾ ਕੇ ਲਿਜਾ ਸਕਦੇ ਹੋ। ਕਿੰਨਾ ਦੁੱਧ ਦੱਸਿਆ ਬਾਈ ਹਾਜ਼ਰ?
12 ਕਿਲੋ ਜੀ।
ਠੀਕ ਆ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਚਾਰ ਟਾਈਮ ਕਰ ਲਈ।
ਠੀਕ ਹੈ ਬਾਈ, ਠੰਡੀ ਠੰਡੀ ਫੁੱਲ ਆ ਬਾਈ?
ਫੁੱਲ ਜੀ।
ਠੰਡੀ ਠੰਡੀ ਬਾਈ ਕਹਿੰਦਾ ਫੁੱਲ ਆ, ਲੇਵਾ ਚੈੱਕ ਕਰ ਸਕਦੇ ਹੋ, ਫਿਟਿੰਗ ਇੱਕ ਨੰਬਰ ਆ, ਵਧੀਆ ਤਿਆਰ ਹੁੰਦੀ ਹੋਊ ਬਾਈ ਸ਼ਾਮ ਨੂੰ।
ਪੂਰੀ।
1:20 ਮਿੰਟਾਂ ਦਾ ਬਾਈ ਸਮਾਂ ਹੁੰਦਾ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਬਾਈ ਕਹਿੰਦਾ ਸੋਹਣੀ ਤਿਆਰ ਹੁੰਦੀ ਆ। ਥਣ ਵੀ ਗੁਲਾਬੀ ਆ ਗਿਆ, ਹੱਥੀਂ ਚਵਾਈ ਕਰ ਲਿਓ ਭਾਵੇਂ ਮਸ਼ੀਨ ਤੇ ਕਰ ਲਿਓ, ਬਹੁਤ ਚੰਗਾ ਥਣ ਲੱਗਿਆ ਵਾ। ਲੇਵਾ ਵੀ ਇੱਕ ਨੰਬਰ ਆ ਬਾਈ, ਫੀਟਿੰਗ ਵਾਲਾ ਲੇਵਾ। ਕੱਦ ਕਾਠ ਬਹੁਤ ਆ ਬਾਈ, ਹਨਾ?
ਕੱਦ ਕਾਠ ਬਹੁਤ ਆ ਜੀ, ਕਿੰਨਾ ਕਹਿ ਦੋ ਉਨਾ ਜੀ, ਪੂਰੀ ਡਬਲ ਢਾਂਚੇ ਦੀ ਗਾਈ।
ਸਹੀ ਗੱਲ ਆ। ਸਹੀ ਗੱਲ ਆ, ਪੂਰੇ ਚੰਗੇ ਢਾਂਚੇ ਦੀ ਬਈ ਵੈੜ ਆ, ਚੰਗਾ ਇਹਦਾ ਕੱਦ ਆ, ਚੰਗਾ ਕਰਮ ਵਾਲੀ ਦਾ ਵਜਨ ਆ। ਬਾਕੀ ਬਰੀਡ ਬਰੂਡ ਇਹਦੀ ਆਪਾਂ ਚੈੱਕ ਕਰਾਣੇ।
ਬਰੀਡ ਪੂਰੀ ਚਾਹੁੰਦੀ ਜੀ।
ਫੇਸ ਫੂਸ ਵੀ ਬਹੁਤ ਪਿਆਰਾ, ਕੰਨ ਛੋਟਾ, ਬੋਦੀ ਬਾਦੀ ਫੁੱਲ ਕਮਾਲ ਦੀ, ਦੁੱਧ ਵਾਲੀ ਨਾੜ ਨੂੜ ਵੀ ਬੜੀ ਚੰਗੀ ਲੱਗੀ ਆ। ਖੋਲਿਓ ਬਾਈ, ਤੋਰ ਦਿਓ ਖੋਲ ਕੇ। ਮੁੱਲ ਇਹਦਾ ਬਾਈ ਫਿਰ ਕੀ ਰਹੂ?
ਮੁੱਲ ਇਹਦਾ ਫੋਨ ਤੇ ਕਰਾਂਗੇ, ਜਾਇਜ਼ ਹੋ, ਪੂਰਾ ਜਾਇਜ਼ ਜੀ।
ਮੁੱਲ ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ, ਤੇ ਮੁੱਲ ਜਿਹੜਾ ਇਹਦਾ ਰਹੂਗਾ ਬਾਈ ਜਾਇਜ਼ ਰਹੂਗਾ। ਮੁੱਲ ਨਹੀਂ ਕਰਦੇ, ਐ ਨਹੀਂ ਮੁੱਲ ਬਾਈ।
ਬੱਚਾ ਜੀ ਮਗਰ।
ਠੀਕ ਆ, ਬੱਚਾ ਇਹਦੇ ਮਗਰ ਆ ਗਿਆ ਬਾਈ, ਬੱਚਾ ਖੜਾ ਹੈਗਾ। ਕਿੰਨਾ ਦੁੱਧ ਤਿਆਰ ਆ ਬਾਈ ਇਹਦੇ ਥੱਲੇ?
10 ਕਿਲੋ ਤਿਆਰ ਹੈ ਜੀ ਪੂਰਾ।
ਠੀਕ ਹੈ ਬਾਈ, ਚੋਣ ਚਵਾ ਵਧੀਆ?
ਫੁੱਲ ਜੀ।
ਤੇ ਥਣ ਇਹਨੂੰ ਵੀ ਬਹੁਤ ਚੰਗਾ ਲੱਗਾ ਯਾਰ, ਹਨਾ?
ਹਾਂਜੀ, ਮੁੱਠੀ ਵਾਲਾ ਥਣ।
ਮੁੱਠੀ ਵਾਲਾ ਥਣ ਆ ਬਾਈ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ। ਬਾਕੀ ਲੇਵਾ ਕਿਉਂਕਿ ਬਈ ਟਾਈਮ ਹੁਣ ਥੋੜਾ ਹੋਇਆਗਾ, 1 ਵਜੇ ਦਾ ਹਜੇ ਟਾਈਮ ਹੁੰਦਾਗਾ, ਉਸ ਹਿਸਾਬ ਨਾਲ ਜੱਜਮੈਂਟ ਲਾਇਓ, ਉਸ ਹਿਸਾਬ ਨਾਲ ਵਧੀਆ ਭਰ ਜਾਂਦੀ।
ਹਾਂ, ਪੂਰੀ ਵਧੀਆ ਭਰਦੀ, ਸ਼ੌਕੀਨ ਵੀ ਬਾਹਲੀ ਹੈ।
ਸਹੀ ਗੱਲ ਆ। ਬਾਕੀ ਗੋਲ ਮਟੋਲ ਆ, ਹਨਾ? ਜੇ ਕੱਦ ਕਾਠ ਦੀ ਗੱਲ ਕਰੀਏ ਬਾਈ, ਕੱਦ ਹੈਗਾ ਦਰਮਿਆਨਾ, ਨਾ ਬਾਹਲੀ ਵੱਡੀ ਤੇ ਨਾ ਬਾਹਲੀ ਛੋਟੀ। ਪ੍ਰਿੰਟ ਦੀ ਗੱਲ ਕਰੀਏ, ਸੁਨੱਖਪਣੇ ਦੀ ਗੱਲ ਕਰੀਏ, ਕੁਆਲਿਟੀ ਦੇਖੋ ਵੈੜ ਚ, ਫੁੱਲ ਕੁਆਲਿਟੀ ਵਾਲੀ ਵੈੜ ਆ ਕਿ ਨਹੀਂ ਬਾਈ?
ਹਾਂ ਜੀ।
ਬਾਕੀ ਗੋਲ ਮਟੋਲ ਪਈ ਆ, ਹਨਾ?
ਕੋਈ ਸ਼ੌਕੀਨ ਬੰਦੇ ਨੇ ਰੱਖਣੀ ਹੋਵੇ, ਉਹਦੇ ਲਈ ਪੂਰੀ ਵਧੀਆ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੇ ਇਹਨੂੰ ਵੀ ਖੋਲ ਕੇ। ਤੇ ਇਹਦਾ ਮੁੱਲ ਵੀ ਫੋਨ ਤੇ ਰਹੂ ਬਾਈ?
ਇਹਦਾ ਹੀ ਮੁੱਲ, ਇਹਦਾ ਹੀ ਬੱਸੀ ਜਿੰਨਾ ਹੀ ਮੁੱਲ ਕਰਨਾ ਆਪਾਂ।
ਠੀਕ ਆ, ਮੁੱਲ ਬਾਈ ਕਹਿੰਦਾ
ਨਾ ਕਿਵੇਂ ਆਪਣੀਆਂ ਬੱਸੀਆਂ ਨੇ, ਉਨਾ ਹੀ ਮੁੱਲ ਕਰਨਾ ਇਹਦਾ, ਬਾਹਲਾ ਮੁੱਲ ਨਹੀਂ ਕਰਦੇ ਇਹਦਾ।
ਠੀਕ ਹੈ ਬਾਈ।
ਕੋਈ ਬੰਦਾ ਸ਼ੌਕੀਨ ਬੰਦਾ ਹੋਵੇ ਕੋਈ
ਕਿ ਕੁਆਲਿਟੀ ਦੀਆਂ ਵੈੜਾਂ ਗੀਆਂ, ਉਸ ਹਿਸਾਬ ਨਾਲ ਬਾਈ ਕਹਿੰਦਾ ਇਹਨਾਂ ਦਾ ਮੁੱਲ ਕਰਨਾ, ਬਾਹਲਾ ਮੁੱਲ ਨਹੀਂ ਕਰਨਾ। ਬਾਕੀ ਨਾ ਤੁਸੀਂ ਪਲੀ ਵੀ ਦੇਖ ਸਕਦੇ ਹੋ ਯਾਰ, ਵੈੜ ਬਾਹਲੀ ਆ, ਸੋਹਣੇ ਢਾਂਚੇ ਦੀ ਵੈੜ ਆ ਪੂਰੇ ਦੀ। ਮੁੱਲ ਤਾਂ ਬਾਈ ਕਹਿੰਦਾ ਬਾਈ ਤਿੰਨਾਂ ਦੀ ਜਾਇਜ਼ ਰੱਖਾਂਗੇ ਤੇ ਮੁੱਲ ਹੋਣਗੇ ਬਾਈ ਫੋਨ ਤੇ, ਬਾਹਲੇ ਮੁੱਲ ਨਹੀਂ ਹੋਣੇ।
ਥੋੜਾ ਹਜੇ ਬੱਸੇ ਦਾ ਵੱਧ ਕਰਦੀ।
ਸਹੀ ਗੱਲ ਆ।
ਕਿਉਂਕਿ ਆਪਾਂ ਦੂਰ ਨਹੀਂ ਕਰਦੇ।
ਬੱਚੇ ਦਾ ਕਰਕੇ ਬਾਈ ਕਾਹਲ ਜ਼ਰੂਰ ਕਰਦੀ ਆ। ਬਾਕੀ ਗੋਲ ਮਟੋਲ ਕਰਮ ਵਾਲੀ ਪਈ ਆ। ਤੇ 3 ਨੰਬਰ ਤੇ ਬਾਈ ਕਿਹੜਾ ਸੂਆ ਆ ਗਈ?
ਇਹ ਹੀ ਤੀਜਾ ਸੂਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 3 ਮਹੀਨੇ ਤੇ 34 ਦਿਨ ਟੀਕਾ ਭਰਾਈ ਨੂੰ ਹੋ ਗਏ।
ਠੀਕ ਹੈ, ਤੇ ਮੁੱਲ ਖਾਲੀਆਂ ਵਾਲੀ ਹੋਊ ਫਿਰ?
ਮੁੱਲ ਦਾ ਜਮੀ ਖਾਲੀ ਵਾਲਾ, ਬਸ ਵੀ ਜਾਇਜ਼ ਜਿਹਾ ਹੀ ਕਰਾਂਗੇ ਆਪਾਂ, ਬਾਹਲਾ ਮੁੱਲ
ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ, ਬਾਹਲਾ ਨਹੀਂ ਬਾਈ ਮੁੱਲ ਕਰਦੇ। ਤੇ ਚਵਾਈ ਕਿਵੇਂ ਆ ਬਾਈ ਇਹਨੂੰ?
ਚਵਾਈ ਪੂਰੀ ਠੰਡੀ ਹੈ ਵੀ।
ਕਿੰਨਾ ਦੁੱਧ ਆ ਇਹਦੇ ਥੱਲੇ?
ਇਹ ਥੱਲੇ ਹੈਗਾ ਹੀ 11 ਲੀਟਰ ਤਿਆਰ ਪੂਰਾ।
ਠੀਕ ਹੈ ਬਾਈ, ਤੇ ਨਾੜਾਂ ਨੂੜਾਂ ਬੜੀਆਂ ਚੰਗੀਆਂ ਯਾਰ ਥਣ ਤੇ, ਹਨਾ? ਲੇਵੇ ਤੇ ਲੈ, ਕਿਆ ਬਾਤ।
ਇਹ ਪੂਰੀ ਸ਼ੌਕੀਨ ਹੈ ਜੀ। ਕੱਦ ਕਾਠ ਦੀ ਵਧੀਆ ਨਾਲੇ।
ਕੱਦ ਕਾਠ ਵਾਲੀ ਵੈੜ ਆ ਪੂਰੇ, ਹਨਾ? ਬਾਕੀ ਪ੍ਰਿੰਟ ਵਾਲੀ ਆ ਗਈ, ਚੰਗਾ ਲੇਵੇ ਵਾਲੀ ਆ। ਲੇਵੇ ਜੇ ਤਿੰਨਾਂ ਦੀ ਗੱਲ ਕਰੀਏ ਬਈ, ਟਾਈਟ ਜੇ ਲੇਵੇ ਆ ਗਏ ਤਿੰਨਾਂ ਦੇ, ਫੀਡਿੰਗ ਵਾਲੇ ਹਵਾਨੇ ਲੈ, ਫੀਡਿੰਗ ਦੇਖੋ ਇਹ ਹਵਾਨੇ ਦੀ, ਬਹੁਤ ਸੋਹਣਾ ਕਰਮ ਵਾਲੀ ਨੂੰ ਹਵਾਨਾ ਗਾ। ਖੋਲਿਓ ਬਾਈ, ਤੋਰ ਦਿਓ। ਬਾਕੀ ਵਜਨ ਬਹੁਤ ਆ ਬਾਈ, ਹਨਾ? ਵਜਨ ਵਾਲੀ ਵੈੜ ਆ ਬਾਈ।
ਇਹ ਪੂਰੇ ਵਧੀਆ ਢਾਂਚੇ ਦੀ ਗਾਂ।
ਲਿੱਸੀ ਨਹੀਂ, ਲਾਮੀ ਨਹੀਂ, ਨਰੋਈ ਨਿੱਗਰ ਫੁੱਲ, ਜਾਤ ਬਹੁਤ ਆ ਯਾਰ, ਹਨਾ? ਬਾਕੀ ਆ ਫੇਸ ਫੂਸ ਨੇੜੇ ਤੋਂ ਚੈੱਕ ਕਰਵਾਨੇ ਬਾਈ, ਬੁੱਧੀ ਬਾਧੀ ਦੀ ਚੈੱਕ ਕਰ ਸਕਦਾ, ਫੁੱਲ ਬੁੱਧੀ ਚੰਗੀ ਆ ਕਰਮ ਵਾਲੀ ਦੀ। ਤੇ ਮੁੱਲ ਤਾਂ ਨਹੀਂ ਬਾਈ ਬਾਹਲੇ ਹੋਣਗੇ?
ਮੁੱਲ ਤਾਂ ਜਮੀ ਜਾਇਜ਼ ਜਮੀ।
ਠੀਕ ਆ, ਮੁੱਲ ਬਾਈ ਕਹਿੰਦਾ ਤਿੰਨਾਂ ਦੇ ਜਮਾ ਬਾਈ ਜਾਇਜ਼ ਹੋਣਗੇ, ਲੈਣ ਦੇਣ ਹੀ ਬਾਈ ਕਹਿੰਦਾ ਮੁੱਲ ਹੋਣਗੇ, ਬਾਹਲੇ ਬਾਈ ਮੁੱਲ ਨਹੀਂ ਕਰਦੇ। ਤੇ ਥਣ ਇਧਰੋਂ ਵੀ ਆਪਾਂ ਚੈੱਕ ਕਰਵਾਉਣਾ ਤੁਹਾਨੂੰ, ਥਣਾਂ ਦਾ ਗੈਪ ਵੀ ਨਾ ਬੜਾ ਚੰਗਾ ਹੈਗਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਲੈ ਚੈੱਕ ਕਰ ਸਕਦਾ। ਕਿਆ ਬਾਤ ਆ, ਬਹੁਤ ਸੋਹਣਾ। ਬਾਕੀ ਦੁੱਧ ਵਾਲੀ ਨਾੜ ਨੂੜ ਇਹਨੂੰ ਵੀ ਕਰਮਾਂ ਨੂੰ ਬੜੀ ਚੰਗੀ ਲੱਗੀ ਵੀ ਆ। ਤੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਬਾਈ ਕੰਟੈਕਟ। ਧੰਨਵਾਦ ਜੀ।